Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ। ਮੋਹਾਲੀ ਦੇ ਕੁੰਬੜਾ ਵਿਖੇ ਹੋਏ ਕਤਲਕਾਂਡ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਇਸ ਕਤਲਕਾਂਡ ਦੇ ਵਿੱਚ ਮਾਰੇ ਗਏ ਦਮਨਪ੍ਰੀਤ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਇਸ ਪੂਰੇ ਮਾਮਲੇ ਨੂੰ ਲੈ ਕੇ ਮੋਹਾਲੀ ਦੇ ਵਿੱਚ ਵੱਡਾ ਰੋਸ ਧਰਨਾ, ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਕਤਲਕਾਂਡ ਦੇ ਵਿੱਚ ਮਾਰੇ ਗਏ ਦਮਨਪ੍ਰੀਤ ਦੀ ਲਾਸ਼ ਸੜਕ ਤੇ ਰੱਖ ਕੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਮੰਗ ਕੀਤੀ ਜਾ ਰਹੀ ਸੀ ਕਿ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਦੀ ਜਲਦ ਗ੍ਰਿਫਤਾਰੀ ਕੀਤੀ ਜਾਵੇ। ਪਰਿਵਾਰ ਦੇ ਨਾਲ Punjab ਦੀਆਂ Punjab ਹਿਤੈਸ਼ੀ ਜਥੇਬੰਦੀਆਂ ਨੇ ਪਰਿਵਾਰ ਦਾ ਸਾਥ ਦਿੱਤਾ ਤੇ ਵੱਡੇ ਇਕੱਠ ਦੇ ਰੂਪ ਦੇ ਵਿੱਚ ਇਹ ਰੋਸ ਸਾਹਮਣੇ ਆਇਆ ਸੀ, ਜਿਸ ਦੇ ਵਿੱਚ Punjab ਹਿਤੈਸ਼ੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਬਹੁਤ ਸਾਰੇ ਸਮਾਜਿਕ ਕਾਰਕੁਨ ਸ਼ਾਮਲ ਸਨ। ਇੱਕ ਵੱਡਾ ਇਕੱਠ ਇਸ ਜਗ੍ਹਾ ਤੇ ਹੋ ਗਿਆ ਸੀ, ਵੱਡਾ ਇਕੱਠ ਹੋਇਆ ਸੀ ਤੇ ਨਾਲ ਦੀ ਨਾਲ ਰੋਡ ਵੀ ਜਾਮ ਕੀਤਾ ਗਿਆ ਸੀ। ਪੂਰਾ ਸਿਆਸੀ ਦਬਾਅ ਵੀ ਇਸ ਮਾਮਲੇ ਨੂੰ ਲੈ ਕੇ ਬਣਿਆ ਸੀ, ਜਿਸ ਕਾਰਨ ਪੁਲਿਸ ਨੇ ਬਹੁਤ ਵੱਡੀ ਕਾਰਵਾਈ ਕੀਤੀ ਹੈ। ਇਸ ਮਾਮਲੇ ਦੇ ਵਿੱਚ ਹੁਣ ਤੱਕ ਪੰਜ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਪੁਲਿਸ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਹੈ। ਪਰਿਵਾਰ ਵੱਲੋਂ ਮ੍ਰਿਤਕ ਦਮਨਪ੍ਰੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਪਰਿਵਾਰ ਨੂੰ ਲਿਜਾਇਆ ਗਿਆ, ਦੋਸ਼ੀਆਂ ਦੀ ਸ਼ਨਾਖਤ ਕੀਤੀ ਗਈ। ਗ੍ਰਿਫਤਾਰੀ ਤੋਂ ਬਾਅਦ ਪਰਿਵਾਰ ਨੇ ਸੰਤੁਸ਼ਟੀ ਪ੍ਰਗਟ ਕੀਤੀ ਪੁਲਿਸ ਦੀ ਇਸ ਕਾਰਵਾਈ ਤੇ ਅਤੇ ਇਸ ਤੋਂ ਬਾਅਦ ਪਰਿਵਾਰ ਵੱਲੋਂ ਮ੍ਰਿਤਕ ਦਾ ਅੰਤਿਮ ਸੰਸਕਾਰ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਦੂਸਰਾ ਨੌਜਵਾਨ ਅਜੇ ਹਸਪਤਾਲ ਦੇ ਵਿੱਚ ਹੈ, ਉਸ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ, ਇਸ ਮਾਮਲੇ ਵਿੱਚ ਬਹੁਤ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਹੋਇਆ ਸੀ ਤੇ ਪਰਿਵਾਰ ਬਜਿੱਦ ਸੀ ਕਿ ਜਦੋਂ ਤੱਕ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਤੇ ਇਸ ਤੋਂ ਬਾਅਦ ਪਰਿਵਾਰ ਵੱਲੋਂ ਕੁਝ ਮੰਗਾਂ ਵੀ ਰੱਖੀਆਂ ਗਈਆਂ ਸਨ, ਜਿਸ ਦੇ ਵਿੱਚ ਨੌਕਰੀ ਦੀ ਮੰਗ, ਆਰਥਿਕ ਸਹਾਇਤਾ ਦੀ ਮੰਗ ਵੀ ਸ਼ਾਮਲ ਸੀ। ਪ੍ਰਸ਼ਾਸਨ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਈ ਇਸ ਮਾਮਲੇ 'ਚ ਜ਼ਰੂਰ ਕੀਤੀ ਜਾਵੇਗੀ ਤੇ ਪਰਿਵਾਰ ਦੀ ਸਹਾਇਤਾ ਵੀ ਕੀਤੀ ਜਾਵੇਗੀ। ਇਸ ਤੋਂ ਬਾਅਦ ਪਰਿਵਾਰ ਦੇ ਨਾਲ ਸਹਿਮਤੀ ਬਣੀ ਹੈ ਤੇ ਪਰਿਵਾਰ ਨੇ ਆਖਰਕਾਰ ਆਪਣੇ ਮ੍ਰਿਤਕ ਬੇਟੇ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਦੂਸਰੇ ਜ਼ਖਮੀ ਨੌਜਵਾਨ ਦੀ ਹਾਲਤ ਅਜੇ ਗੰਭੀਰ ਬਣੀ ਹੋਈ ਹੈ। ਇਸ ਮਾਮਲੇ ਤੋਂ ਬਾਅਦ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਜਿਹੜੇ ਮੁੱਖ ਦੋਸ਼ੀ ਨੇ, ਉਹ ਚੰਡੀਗੜ੍ਹ ਦੇ ਹੀ ਜੰਮਪਲ ਨੇ, ਚੰਡੀਗੜ੍ਹ ਦੇ ਵਿੱਚ ਹੀ ਪੜ੍ਹੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਫੌਰੀ ਤੌਰ ਤੇ ਵੱਡੀ ਕਾਰਵਾਈ ਕੀਤੀ ਹੈ। ਪੰਜ ਮੁਲਜ਼ਮ ਹੁਣ ਤੱਕ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਨੇ ਅਤੇ ਇਸ ਮਾਮਲੇ ਦੇ ਵਿੱਚ ਦੋ ਅਪਰਾਧੀ ਭਗੌੜੇ ਚੱਲ ਰਹੇ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਦੀ ਪੁਲਿਸ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਲਈ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ ਅਤੇ ਕਿਸੇ ਨੂੰ ਵੀ ਕਾਨੂੰਨ ਵਿਵਸਥਾ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਧਰ ਇਸ ਪੂਰੇ ਮਾਮਲੇ ਨੂੰ ਲੈ ਕੇ ਸਮਾਜਿਕ ਕਾਰਕੁਨ ਅਤੇ ਜਥੇਬੰਦੀਆਂ ਦੇ ਵੱਲੋਂ ਪੁਲਿਸ ਤੇ ਦਬਾਅ ਪਾਇਆ ਜਾ ਰਿਹਾ ਤੇ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਬਾਹਰੋਂ ਆਉਣ ਵਾਲੇ ਪ੍ਰਵਾਸੀਆਂ ਦੀ ਜਿਹੜੀ ਹੈ ਸ਼ਨਾਖਤ ਕਰਨ ਦਾ ਕੋਈ ਪੁਖਤਾ ਤਰੀਕਾ, ਪੁਖਤਾ ਇੰਤਜ਼ਾਮ ਕੀਤਾ ਜਾਵੇ, ਤਾਂ ਜੋ ਇਸ ਤਰ੍ਹਾਂ ਦੀਆਂ ਅਪਰਾਧਿਕ ਘਟਨਾਵਾਂ Punjab ਦੇ ਵਿੱਚ ਨਾ ਹੋਣ ਅਤੇ ਅਪਰਾਧੀ ਨੇ ਜਿਹੜੇ Punjab ਦੇ ਵਿੱਚ ਅਪਰਾਧਿਕ ਕਾਰਵਾਈਆਂ ਕਰਕੇ ਦੂਸਰੇ ਸੂਬਿਆਂ ਦੇ ਵਿੱਚ ਭੱਜ ਜਾਂਦੇ ਨੇ, ਪੁਲਿਸ ਦਾ ਉਹਨਾਂ ਕੋਲ ਕੋਈ ਰਿਕਾਰਡ ਨਹੀਂ ਹੁੰਦਾ। ਸੋ ਇਸ ਮਾਮਲੇ ਤੇ ਜਥੇਬੰਦੀਆਂ ਦੇ ਵਿੱਚ ਮਾਹੌਲ ਅਜੇ ਵੀ ਗਰਮ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਵੱਲੋਂ ਸ਼ਨਾਖਤ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ। ਫਿਲਹਾਲ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤੁਹਾਨੂੰ ਪ੍ਰੈਸ ਕਾਨਫਰੰਸ ਵੀ ਪੁਲਿਸ ਦੀ ਸੁਣਾ ਦਿੰਦੇ ਹਾਂ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਆਫਟਰਨੂਨ। ਤੁਸੀਂ ਜਿਵੇਂ ਸਾਰੇ ਜਾਣਦੇ ਹੈਗੇ, ਅ, ਪਿੰਡ ਕੁੰਭੜਾ ਵਿਖੇ ਅ, ਮਿਤੀ ਤੇਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਐਫ ਆਈ ਆਰ ਦਰਜ ਹੋਈ ਸੀਗੀ, ਜਿਹਦੇ ਵਿੱਚ ਕੰਪਲੇਨੈਂਟ ਸੀਗੇ ਸ਼੍ਰੀ ਬਲਵਿੰਦਰ ਸਿੰਘ। ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਥਾਣੇ ਦੇ ਵਿੱਚ ਕਿ ਇਹਨਾਂ ਦਾ ਬੇਟਾ ਦਮਨ, ਜਿਹੜਾ ਕਿ ਸਤਾਰਾਂ ਸਾਲ ਇਹਦੀ ਉਮਰ ਹੈਗੀ ਹੈ, ਵੀ ਇਹਨੂੰ ਤੇ ਇਹਦੇ ਨਾਲ ਇਹਦਾ ਇੱਕ ਦੋਸਤ ਹੋਰ ਸੀਗਾ ਦਿਲਪ੍ਰੀਤ, ਇਹਨਾਂ ਦੇ ਉੱਪ- ਉੱਪਰ ਬਹੁਤ ਬੁਰੀ ਤਰੀਕੇ ਨਾਲ ਹਮਲਾ ਕੀਤਾ ਗਿਆ ਸੀਗਾ। ਇਹਦੇ ਵਿੱਚ ਆਕਾਸ਼ ਤੇ ਇਹਦੇ ਹੋਰ ਪੰਜ ਸਾਥੀ ਸੀਗੇ, ਟੋਟਲ ਛੇ ਜਣਿਆਂ ਨੇ ਚਾਕੂ ਨਾਲ ਸਟੈਬਿੰਗ ਕੀਤੀ ਗਈ ਸੀਗੀ। ਹਮਲਾ ਬਹੁਤ ਬੁਰੀ ਤਰੀਕੇ ਨਾਲ ਇਹਨਾਂ ਨੂੰ ਜ਼ਖਮੀ ਕਰ ਦਿੱਤਾ ਸੀਗਾ, ਜਿਸ ਤੋਂ ਬਾਅਦ ਇਹਨਾਂ ਦੋਨਾਂ ਬੱਚਿਆਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਸੀਗਾ, ਜਿਸ ਦੇ ਬਾਅਦ ਬਹੁਤ ਦੁਖਦਾਇਕ ਘਟਨਾ ਹੋਈ ਸੀਗੀ ਕਿ ਜਿਹਦੇ ਵਿੱਚ ਇਸ ਬੱਚੇ ਦੀ, ਦਮਨ ਦੀ, ਦੁੱਖ ਭਰੀ ਅ, ਘਟਨਾ ਵਿੱਚ ਇਹਦੀ ਮੌਤ ਹੋ ਗਈ ਸੀਗੀ ਤੇ ਦਿਲਪ੍ਰੀਤ ਹ- ਹਜੇ ਵੀ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਹੈਗਾ। ਇਹਦੇ ਵਿੱਚ ਮਰਡਰ ਦੀ ਐਫ ਆਈ ਆਰ ਦਰਜ ਹੋਈ ਸੀਗੀ ਸੈਕਸ਼ਨ ਇੱਕ ਸੌ ਤਿੰਨ ਤੇ ਅਟੈਂਪਟ ਟੂ ਮਰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਛੱਬੀ ਤੇ ਉਸ ਤੋਂ ਬਾਅਦ ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ, ਪੰਜ ਸੈਕਸ਼ਨਾਂ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀਗੀ। F I R number ਚੁਰਾਨਵੇਂ police station phase ਅੱਠ ਐਸ ਏ ਐਸ ਨਗਰ ਦੇ ਵਿੱਚ ਇਹ ਦਰਜ ਹੋਈ ਸੀਗੀ। ਇਸ ਐਫ ਆਈ ਆਰ ਦੇ ਇਸ ਐਫ ਆਈ ਆਰ ਨੂੰ ਟਰੇਸ ਕਰਨ ਲਈ ਅ, ਪੁਲਿਸ ਸਟੇਸ਼ਨ ਅੱਠ ਅ, ਦੇ ਜਿਹੜੇ ਇੰਸਪੈਕਟਰ ਹੈਗੇ, ਅ, ਰੁ- ਇੰਸਪੈਕਟਰ ਤੇ I T city ਦੇ ਇੰਸਪੈਕਟਰ ਅ, ਸਿਮਰਜੀਤ ਤੇ ਸਾਡੇ ਸੀ ਆਈ ਏ ਦੇ ਇੰਸਪੈਕਟਰ ਹਰਮਿੰਦਰ ਸਿੰਘ, ਅ, ਸਾਡੇ ਐਸ ਪੀ ਡੀ ਜੋਤੀ ਯਾਦਵ, ਸਾਡੇ ਡੀ ਐਸ ਪੀ ਡੀ ਤਲਵਿੰਦਰ ਸਿੰਘ, ਸਾਡੇ ਐਸ ਪੀ ਸਿਟੀ ਹਰਬੀਰ ਅਟਵਾਲ, ਸਾਡੇ ਡੀ ਐਸ ਪੀ ਸਿਟੀ ਟੂ ਹਰਸਿਮਰਨ ਬਲ, ਇਹਨਾਂ ਸਾਰਿਆਂ ਦੀ ਵੱਖੋ ਵੱਖਰੀਆਂ ਟੀਮਾਂ ਐਸ ਐਸ ਪੀ ਦੀਪਕ ਪਾਰੀਕ ਜੀ ਨੇ ਬਣਾਈ ਸੀਗੀ ਤੇ ਸਾਡੇ ਡੀ ਜੀ ਪੀ Punjab ਸ਼੍ਰੀ ਗੌਰਵ ਯਾਦਵ ਜੀ ਵੀ ਅ, ਜਿਹੜੇ ਹੈਗੇ ਇਸ ਅ, ਪੂਰੇ ਮਾਮਲੇ ਨੂੰ ਅ, ਸਾਨੂੰ ਦਿਸ਼ਾ ਨਿਰਦੇਸ਼, ਕੰਟੀਨਿਊਸਲੀ ਗਾਈਡੈਂਸ ਤੇ ਸਪੋਰਟ ਦੇ ਰਹੇ ਸੀਗੇ। ਸੋ ਅਸੀਂ ਵੱਖੋ ਵੱਖਰੀਆਂ ਟੀਮਾਂ ਇਹਦੇ ਵਿੱਚ ਬਣਾ ਕੇ ਅ, ਜਿਹੜੀ ਹੈਗੀ ਹੈ ਯੂਪੀ, ਦਿੱਲੀ ਵਗੈਰਾ ਕਾਫੀ ਜਗ੍ਹਾ ਅਸੀਂ ਭੇਜੀ ਸੀਗੀ ਦੋਸ਼ੀਆਂ ਦੀ ਭਾਲ ਕਰਨ ਲਈ। ਇਹਦੇ ਵਿੱਚ ਟੋਟਲ ਛੇ ਦੋਸ਼ੀ ਆਈਡੈਂਟੀਫਾਈ ਹੋ ਗਏ ਸੀਗੇ, ਸਾਰੇ ਦੇ ਸਾਰੇ ਦੋਸ਼ੀ ਆਈਡੈਂਟੀਫਾਈ ਹੋ ਗਏ ਸੀ ਤੇ ਹੁਣ ਤੱਕ ਜਿਹੜੇ ਹੈਗੇ ਚਾਰ ਦੋਸ਼ੀ ਫੜੇ ਗਏ ਹੈਗੇ, ਜਿਹਦੇ ਵਿੱਚ ਤਿੰਨ ਦੋਸ਼ੀ ਜਿਨ੍ਹਾਂ ਦੀ ਪਹਿਚਾਣ ਅਮਨ ਟਾਕ, ਦੂਜਾ ਦੋਸ਼ੀ ਅਰੁਣ ਤੇ ਤੀਜਾ ਦੋਸ਼ੀ ਆਕਾਸ਼। ਇਹ ਤਿੰਨ ਹੁਣ ਤੱਕ ਅਰੈਸਟ ਹੋ ਗਏ ਤੇ ਚੌਥਾ ਦੋਸ਼ੀ ਵੀ ਅਰੈਸਟ ਹੋ ਗਿਆ, ਉਹ ਜੁਵੇਨਾਈਲ ਹੈ, ਇਸ ਕਰਕੇ ਤੁਹਾਨੂੰ ਮੈਂ ਉਹਦੀ ਪਹਿਚਾਣ ਜ਼ਾਹਿਰ ਨਹੀਂ ਕਰ ਸਕਦੀ ਹੈਗੀ। ਇਹ ਜਿਹੜਾ ਦੋਸ਼ੀ ਅਮਨ ਹੈਗਾ, ਇਹ ਸੈਕਟਰ ਬਵੰਜਾ ਚੰਡੀਗੜ੍ਹ ਦਾ ਰਹਿਣ ਵਾਲਾ, ਉੱਨੀ ਸਾਲ ਇਹਦੀ ਉਮਰ ਹੈਗੀ ਹੈ, ਅੱਠ ਕਲਾਸਾਂ ਪਾਸ ਹੈਗਾ ਤੇ ਇਹਦੇ ਖਿਲਾਫ ਪਹਿਲਾਂ ਵੀ ਫੇਜ਼ ਵਨ ਥਾਣਾ ਮੋਹਾਲੀ ਦੇ ਵਿੱਚ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈਗਾ। ਦੂਜਾ ਦੋਸ਼ੀ ਅਰੁਣ, ਇਹਦੀ ਵੀ ਉਮਰ ਜਿਹੜੀ ਹੈਗੀ ਉੱਨੀ ਸਾਲ ਹੈਗੀ, ਇਹ ਵੀ ਅੱਠ ਕਲਾਸਾਂ ਪਾਸ ਹੈ, ਇਹਦੇ ਖਿਲਾਫ ਵੀ ਪਹਿਲਾਂ ਫੇਜ਼ ਵਨ ਮੋਹਾਲੀ ਵਿਖੇ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈਗਾ। ਤੀਜਾ ਦੋਸ਼ੀ ਆਕਾਸ਼, ਇਹ ਵੀ ਜਿਹੜਾ ਹੈਗਾ ਇਹ ਪਿੰਡ ਕੁਮੜਾ ਇਹ ਵੀ ਰਹਿਣ ਵਾਲਾ, ਇਹਦੀ ਉਮਰ ਕਰੀਬ ਬਾਈ ਸਾਲ ਹੈ, ਇਹ ਵੀ ਇਹ ਟਵੈਲਥ ਕਲਾਸ ਪਾਸ ਹੈ, ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਨਹੀਂ ਹੈ। ਤੇ ਚੌਥਾ ਜੁਵੇਨਾਈਲ ਜਿਹੜਾ ਹੈਗਾ ਇਹ ਐਪਰੀਹੈਂਡ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਆਈਡੈਂਟੀਫਾਈ ਹੋ ਗਏ ਹੈ, ਜਿਨ੍ਹਾਂ ਦੇ ਨਾਮ ਰਿਤੇਸ਼ ਅਤੇ ਅਮਿਤ ਹੈਗੇ। ਇਹ ਵੀ ਕੁਮੜਾ ਵਿਖੇ ਹੀ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ। ਇਹ ਸਾਰੇ ਦੋਸ਼ੀ ਜਿਹੜੇ ਹੈਗੇ ਕੁਮੜਾ ਵਿਖੇ ਰੈਂਟ ਤੇ ਕਮਰੇ ਲੈ ਕੇ ਰਹਿੰਦੇ ਹੈਗੇ। ਇਹ ਉਸ ਦਿਨ ਵਾਰਦਾਤ ਵਾਲੇ ਦਿਨ ਪਤਾ ਲੱਗਿਆ ਹੈਗਾ ਕਿ ਸ਼ਾਮ ਨੂੰ ਕਰੀਬ ਸਾਢੇ ਛੇ ਪੌਣੇ ਸੱਤ ਵਜੇ ਦੀ ਗੱਲ ਹੈਗੀ ਹੈ ਕਿ ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਹੈਗਾ ਇਹ ਝਗੜਾ ਹੋਇਆ ਸੀਗਾ। ਇਹ ਦੋਨੋਂ ਬੱਚੇ ਜਿਹੜੇ ਹੈਗੇ ਦਮਨ ਤੇ ਦਿਲਪ੍ਰੀਤ, ਇਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਇਹਨਾਂ ਨੂੰ ਇਹ ਜਿਹੜੇ ਦੋਸ਼ੀ ਪਾਰਟੀ ਹੈਗੀ ਹੈ ਉਹਨਾਂ ਨੇ ਇਹਨਾਂ ਨੂੰ ਗਾਲੀ ਗਲੋਚ ਕੀਤੀ ਤੇ ਜਦੋਂ ਦਮਨ ਅਤੇ ਦਿਲਪ੍ਰੀਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਗਾਲੀ ਗਲੋਚ ਨਾ ਕਰੋ, ਆਰਾਮ ਨਾਲ ਬੋਲੋ, ਉਦੋਂ ਇਹ ਸਾਰੇ ਜਿਹੜੇ ਦੋਸ਼ੀ ਮੁਲਾਜ਼ਮ ਹੈਗੇ, ਮੁੰਡੇ ਹੈਗੇ, ਇਹਨਾਂ ਨੇ ਬਹੁਤ ਹੀ ਬੁਰੀ ਤਰੀਕੇ ਨਾਲ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਸਟੈਬਿੰਗ ਕੀਤੀ। ਉਹਨਾਂ ਦੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਦੇ ਬਾਡੀ ਦੇ ਉੱਤੇ ਸਟੈਬਿੰਗ ਇੰਜੂਰੀਜ਼ ਹੈਗੀ ਹੈ, ਵਾਈਟਲ ਆਰਗਨਸ ਦੇ ਉੱਤੇ ਸਟੈਬਿੰਗ ਇੰਜੂਰੀਜ਼ ਹੈਗੀ ਹੈ, ਜਿਹਦੇ ਕਰਕੇ ਇੱਕ ਬੱਚੇ ਦੀ ਮੌਤ ਹੋ ਗਈ ਸੀ ਤੇ ਦੂਜਾ ਬੱਚਾ ਜਿਹੜਾ ਹੈਗਾ ਉਹਨੂੰ ਵੀ ਵਾਈਟਲ ਪਾਰਟਸ ਦੇ ਉੱਤੇ ਸਟੈਬਿੰਗ ਇੰਜੂਰੀਜ਼ ਹੈਗੀ ਹੈ, ਜਿਹਦੇ ਕਰਕੇ ਹਲੇ ਵੀ ਉਹ ਹਸਪੀਟਲ ਦੇ ਵਿੱਚ ਐਡਮਿਟ ਹੈਗਾ। ਤੇ ਇਹਦੇ ਵਿੱਚ ਇੱਕ ਹੋਰ ਦੋਸ਼ੀ ਗੌਰਵ, ਜਿਹਨੇ ਕਿ ਇਹਨਾਂ ਦੋਸ਼ੀਆਂ ਨੂੰ ਭਜਾਉਣ ਦੇ ਵਿੱਚ ਮਦਦ ਕੀਤੀ ਸੀਗੀ, ਉਹਨੂੰ ਵੀ ਆਪਾਂ ਅਰੈਸਟ ਕੀਤਾ ਹੈਗਾ। ਸੈਕਸ਼ਨ ਦੋ ਸੌ ਉਣਤਾਲੀ ਬੀ ਐਨ ਐਸ ਤੇ ਇਕਸਠ ਦੋ ਬੀ ਐਨ ਐਸ ਕ੍ਰਿਮੀਨਲ ਕਨਸਪੀਰੇਸੀ ਤੇ ਭਜਾਉਣ ਦਾ, ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਭਜਾਉਣ ਦੀ ਮਦਦ ਕਰਨ ਦੀ ਧਾਰਾਵਾ ਅਸੀਂ ਇਹਦੇ ਵਿੱਚ ਲਗਾਈ ਹੈਗੀ, ਉਹਦੇ ਵਿੱਚ ਇਸ ਨੂੰ ਗੌਰਵ ਨੂੰ ਆਪਾਂ ਅਰੈਸਟ ਕੀਤਾ ਹੈਗਾ। ਸੋ ਇਸ ਤਰੀਕੇ ਨਾਲ ਟੋਟਲ ਪੰਜ ਅਰੈਸਟਾਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਹੋ ਚੁੱਕੀ ਹੈ ਤੇ ਜਿਹੜੇ ਹੋਰ ਦੋ ਦੋਸ਼ੀ ਰਹਿੰਦੇ ਹੈਗੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਅਰੈਸਟ ਕੀਤਾ ਜਾਊਗਾ। ਇਹਦੇ ਵਾਸਤੇ ਵੀ ਸਾਰੀ ਸਾਡੀ ਟੀਮਾਂ ਜਿਹੜੀ ਹੈਗੀ ਹੈ ਲੱਗੀਆਂ ਹੋਈ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਹ ਇਹਨਾਂ ਨੇ ਸਾਰਿਆਂ ਨੇ ਗੌਰਵ ਨੇ ਇਹਨਾਂ ਨੂੰ ਲੌਜਿਸਟਿਕਸ ਤੇ ਸਿਮ ਕਾਰਡ ਪ੍ਰੋਵਾਈਡ ਕੀਤੇ ਤੇ ਸਭ ਤੋਂ ਪਹਿਲਾਂ ਇਹ ਚੰਡੀਗੜ੍ਹ ਦੇ ਧਨਾਸ ਵਿਖੇ ਗਏ ਹੈਗੇ, ਜਿੱਥੇ ਇਹਨਾਂ ਦੀ ਜਿਹੜੀ ਦੋਸ਼ੀ ਹੈਗੀ ਹੈ ਉਹਨਾਂ ਦੀ ਉਹਨਾਂ ਦੀ ਕੋਈ ਰਿਲੇਟਿਵ ਰਹਿੰਦੀ ਹੈਗੀ ਹੈ, ਇਹ ਪਹਿਲਾਂ ਉੱਥੇ ਗਏ ਹੈ। ਉੱਥੋਂ ਫਿਰ ਇਹ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਤੇ ਗਏ ਹੈਗੇ, ਉੱਥੋਂ ਇਹਨਾਂ ਨੇ ਦਿੱਲੀ ਵਾਸਤੇ ਟ੍ਰੇਨ ਫੜੀ ਹੈਗੀ ਹੈ, ਉੱਥੋਂ ਇਹ ਦਿੱਲੀ ਗਏ ਹੈ। ਦਿੱਲੀ ਵਿਖੇ ਇਹਨਾਂ ਦੇ ਦੋਸ਼ੀ ਵਿੱਚੋਂ ਹੀ ਇੱਕ ਜਿਹੜੇ ਉਹਨਾਂ ਦੇ ਦੂਰ ਦੇ ਰਿਸ਼ਤੇਦਾਰ ਹੈਗੇ, ਉਹਨਾਂ ਦੀ ਉੱਥੇ ਮਕਾਨ ਹੈਗਾ ਦਿੱਲੀ ਦੇ ਤਿਲਕ ਨਗਰ ਵਿਖੇ, ਅ, ਉੱਥੇ ਉਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਇਹਨਾਂ ਨੇ ਠਹਿਰ ਲਈ ਹੈਗੀ, ਉਹਨਾਂ ਨੂੰ ਦੱਸਿਆ ਨਹੀਂ ਕਿ ਇਹ ਇਸ ਤਰੀਕੇ ਨਾਲ ਕ੍ਰਾਈਮ ਕਰਕੇ ਉੱਥੇ ਆਏ ਹੈਗੇ ਤੇ ਟੈਕਨੀਕਲ ਸਰਵੇਲੈਂਸ ਦੀ ਮਦਦ ਨਾਲ ਤੇ ਕੁਝ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਇਹਨਾਂ ਨੂੰ ਜਿਹੜਾ ਹੈਗਾ ਸਾਡੀ ਟੀਮਾਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਿਲ ਹੋਈ।
ਮੋਬਾਈਲ ਕੰਟੀਨਿਊਸਲੀ ਯੂਜ਼ ਕਰ ਰਹੇ ਸੀਗੇ ਮੈਮ, ਜਾਂ ਮੋਬਾਈਲ ਇਹਨਾਂ ਨੇ ਸਿਮ ਚੇਂਜ ਕਰਕੇ ਬੰਦ ਕਰ
ਮੋਬਾਈਲ ਮੋਬਾਈਲ ਇਹਨਾਂ ਨੇ ਸਵਿਚ ਆਫ ਕਰ ਲਏ ਸੀਗੇ, ਅ, ਜਿਹੜੇ ਸਿਮ ਕਾਰਡ, ਮਤਲਬ ਨਾਰਮਲ ਕਾਲਿੰਗ ਇਹ ਕਰ ਨਹੀਂ ਸੀ ਰਹੇ, ਲੇਕਿਨ ਇਹ ਸੋਸ਼ਲ ਮੀਡੀਆ ਤੇ ਹੋਰ ਜਿਹੜੀ WhatsApp calling ਵਗੈਰਾ ਹੈ, ਚੈਟਿੰਗ ਵਗੈਰਾ ਕਰ ਰਹੇ ਸੀਗੇ।
ਦਿੱਲੀ ਕਿਸ ਦੇ ਰਿਲੇਟਿਵ ਸੀਗੇ ਮੈਮ?
ਪਹਿਲਾ ਮੁਕੱਦਮਾ ਹੈ ਜੀ ਮੈਡਮ, ਜਿਹੜਾ ਪਹਿਲਾ ਮੁਕੱਦਮਾ ਆਇਆ ਇਹਨਾਂ ਤੇ ਕਿਸ ਅਹ, ਕੀ ਉਹ ਤੇ ਜ਼ਮਾਨਤ ਤੇ ਚੱਲ ਰਹੇ ਨੇ?
ਇਹ ਆਕਾਸ਼ ਕਰਕੇ ਜਿਹੜਾ ਦੋਸ਼ੀ ਹੈਗਾ, ਉਹਦੇ ਰਿਲੇਟਿਵ ਸੀਗੇ।
ਜਿਹੜਾ ਪਹਿਲਾ ਮੁਕੱਦਮਾ ਜੀ ਇਹਨਾਂ ਦੇ ਲੜਾਈ ਝਗੜੇ ਦਾ, ਕਿਸ ਟਾਈਪ ਦਾ ਮੁਕੱਦਮਾ ਹੈ? ਕੀ ਜ਼ਮਾਨਤ ਤੇ ਚੱਲ ਰਹੇ ਸੀਗੇ?
ਇਹਨਾਂ ਦਾ ਮੁਕੱਦਮਾ ਹੈਗਾ ਅ, ਤਿੰਨ ਸੌ ਸੱਤ ਆਈਪੀਸੀ ਦਾ ਮੁਕੱਦਮਾ ਇਹਨਾਂ ਦੇ ਉੱਪਰ ਦਰਜ ਹੋ ਗਿਆ ਸੀਗਾ ਤੇ ਉਹਦੇ ਵਿੱਚ ਇਹਨਾਂ ਦੇ ਨਾਮ ਨੂਮ ਜਿਹੜੇ ਹੈਗੇ ਆਏ ਸੀਗੇ।
ਮੈਂ ਪਰਿਵਾਰ ਦੇ ਨਾਲ ਰਹਿੰਦੇ ਸੀ, ਇਕੱਲੇ ਹੀ ਰਹਿੰਦੇ ਸੀਗੇ, ਜਿਵੇਂ ਪੀਜੀ ਟਾਈਪ ਰਹਿੰਦੇ ਸੀ ਜਾਂ ਪਰਿਵਾਰ ਨਾਲ ਰਹਿੰਦਾ ਸੀਗਾ ਜੀ ਇਹਨਾਂ ਦੇ ਕੋਈ?
ਕੰਮ ਵੀ ਕਰਦੇ ਸੀ ਮੈਮ?
ਇਹਨਾਂ ਦੇ ਕੁਛ ਕਦੇ ਪਰਿਵਾਰ ਵੀ ਇੱਥੇ ਹੀ ਰਹਿੰਦੇ ਹੈਗੇ, ਲੇਕਿਨ ਕੰਮਕਾਜ ਕਰਨ ਲਈ ਇਹਨਾਂ ਨੇ ਵੱਖਰੇ ਕਮਰੇ ਉੱਥੇ ਕੁੰਬੜੇ ਦੇ ਵਿੱਚ ਪੀਜੀ ਤੇ ਲਏ ਹੋਏ ਸੀਗੇ ਤੇ ਇਹ ਮੋਸਟਲੀ ਸਾਰੇ ਬੰਦੇ ਜਿਹੜੇ ਹੈਗੇ ਦਿਹਾੜੀ ਟਾਈਪ ਕੰਮ ਕਰਦੇ, ਕੋਈ ਕੂਰੀਅਰ ਬॉय ਦਾ ਕੰਮ ਕਰਦਾ ਹੈਗਾ ਤੇ ਕੋਈ ਕਿਤੇ ਸ਼ੋਰੂਮ ਤੇ ਕੰਮ ਕਰਦਾ ਹੈਗਾ, ਕੋਈ ਹਸਪੀਟਲ ਦੇ ਵਿੱਚ ਹਾਊਸਕੀਪਿੰਗ ਦਾ ਕੰਮ ਕਰਦਾ ਹੈਗਾ, ਇਸ ਤਰੀਕੇ ਦੇ ਇਹ ਕੰਮ ਕਰਦੇ ਹੈਗੇ।
ਮੈਮ, ਹਥਿਆਰ ਵੀ ਅ, ਮਿਲ ਗਏ ਆ ਜਿਨ੍ਹਾਂ ਨਾਲ ਕਤਲ ਕੀਤਾ ਸੀ?
ਨਹੀਂ, ਹੁਣ ਇਹ ਜਸਟ ਅਰੈਸਟ ਹੀ ਹੋਏ ਹੈਗੇ ਤੇ ਹੁਣ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਤੋਂ ਜਿਹੜੇ ਹਥਿਆਰ ਇਹਨਾਂ ਨੇ ਅ, ਵਾਰਦਾਤ ਦੇ ਵਿੱਚ ਵਰਤੇ ਹੈਗੇ, ਉਹਨਾਂ ਦੀ ਰਿਕਵਰੀ ਕਰਾਈ ਜਾਊਗੀ।
ਮੈਮ
ਮੈਂ ਪਰਿਵਾਰ ਨਾਲ ਗੱਲਬਾਤ ਹੋਈ ਸੰਸਕਾਰ ਨੂੰ ਲੈ ਕੇ, ਕਿਉਂਕਿ ਲਗਾਤਾਰ ਉਹ ਰੋਡ ਜਾਮ ਕਰਕੇ ਬੈਠੇ ਹੋਏ ਨੇ, ਟ੍ਰੈਫਿਕ ਕਾਫੀ ਹੋ ਰਿਹਾ।
ਹਾਂਜੀ ਹਾਂਜੀ ਹਾਂ ਬਿਲਕੁਲ, ਸਾਡੇ ਜਿਹੜੇ ਐਸਪੀ ਸਿਟੀ ਹੈਗੇ ਸ਼੍ਰੀ ਹਰਵੀਰ ਅਟਵਾਲ ਤੇ ਸਾਡੇ ਡੀਐਸਪੀ ਸਿਟੀ ਟੂ ਜਿਹੜੇ ਹੈਗੇ ਮਿਸਟਰ ਹਰਸਿਮਰਨ ਬਲ, ਉਹ ਦੋਨੋਂ ਹੀ ਉੱਥੇ ਪਰਿਵਾਰ ਦੇ ਨਾਲ ਹੈਗੇ ਤੇ ਹੁਣੀ ਐਸਡੀਐਮ ਸਾਹਿਬ ਵੀ ਉੱਥੇ ਗਏ ਹੋਏ ਹੈ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈਗਾ ਜਿਹੜੀ ਇਹ ਅਰੈਸਟ ਹੋਈ ਹੈਗੀ ਹੈ ਇਸ ਮੁਕੱਦਮੇ ਦੇ ਵਿੱਚ, ਉਹਦੇ ਬਾਰੇ ਦੱਸਿਆ ਜਾ ਰਿਹਾ ਹੈ। ਮੁਕੱਦਮੇ ਦੇ ਇਨਵੈਸਟੀਗੇਸ਼ਨ ਨੂੰ ਲੈ ਕੇ ਜੋ ਵੀ ਪ੍ਰੋਗਰੈਸ ਹੈ, ਉਹ ਵੀ ਉਹਨਾਂ ਨਾਲ ਸਾਂਝੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨੂੰ ਜਲਦ ਤੋਂ ਜਲਦ ਖਤਮ ਕੀਤਾ।
ਮੈਮ, ਵੱਡਾ ਮੁੱਦਾ ਵੈਰੀਫਿਕੇਸ਼ਨ ਦਾ ਆ ਰਿਹਾ, ਕਹਿੰਦੇ ਜੀ ਬਿਨਾਂ ਵੈਰੀਫਿਕੇਸ਼ਨ ਤੋਂ ਭਰੇ ਪਏ ਨੇ ਪੀਜੀ, ਕੋਈ ਚੈੱਕ ਕਰ ਰਿਹਾ ਨਹੀਂ, ਜਿਹਦੇ ਕਰਕੇ ਜ਼ਿਆਦਾ ਜਿਹੜਾ ਹੰਗਾਮਾ ਹੋਇਆ ਜਾਂ ਜਿਹਦੇ ਕਰਕੇ ਹਾਲਾਤ ਬਣੇ।
ਮੈਮ ਸੀ
ਨਹੀਂ, ਅ, ਇਸ ਦੇਖੋ, ਇਸ ਤਰੀਕੇ ਦਾ ਕੋਈ ਵੈਰੀਫਿਕੇਸ਼ਨ ਵਾਲੀ ਚੀਜ਼ ਤੋਂ ਅ, ਚੱਲਣੀ ਚਾਹੀਦੀ ਹੈ, ਟੈਨੈਂਟ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਪਰੰਤੂ ਜਿ- ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਲੜਾਈ ਹੋਈ ਹੈ ਉਹ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਹੋਈ ਹੈ। ਸੋ ਉੱਥੇ ਅ, ਮੁੱਦਾ ਜਿਹੜਾ ਬਣਿਆ ਉਹ ਪਾਰਕਿੰਗ ਨੂੰ, ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਗਾਲੀ ਗਲੋਚ ਵਾਲੀ ਗੱਲ ਬਣੀ ਹੈ, ਉੱਥੋਂ ਲੈ ਕੇ ਗ- ਲੜਾਈ ਵਧੀ ਹੈਗੀ ਹੈ। ਸੋ ਇਹਦੇ ਵਿੱਚ ਤਾਂ ਕੋਈ ਵੈਰੀਫਿਕੇਸ਼ਨ ਵਾਲਾ ਇਸ਼ੂ ਹੈ ਨਹੀਂ, ਪਰੰਤੂ ਇਹ ਗੱਲ ਸਹੀ ਹੈ ਕਿ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਤੇ ਇਹਨੂੰ ਆਪਾਂ ਜ਼ਰੂਰ ਕਰਾਵਾਂਗੇ।
ਮੈਮ, ਇਹਨਾਂ ਦੇ ਜਿਹੜਾ ਓਨਰ ਸੀਗਾ ਪੀਜੀ ਦਾ, ਉਸ ਤੇ ਵੀ ਪਰਚਾ ਆਲਰੇਡੀ ਪਹਿਲਾਂ ਦੇ ਹੀ ਦਿੱਤਾ ਸੀਗਾ।
ਕਿਹੜੇ ਵਾਲੇ?
ਵੈਰੀਫਿਕੇਸ਼ਨ ਨਹੀਂ ਕਰਵਾਈ ਹੋਈ ਸੀ ਜਿਹੜੀ, ਜਿਨ੍ਹਾਂ ਦੇ ਮਕਾਨ 'ਚ ਰਹਿ ਰਹੇ ਸੀਗੇ, ਉਹ ਤੇ ਪਰਚਾ ਤਾਂ ਪਹਿਲਾਂ ਦਰਜ ਸੀਗਾ ਮੇਰੇ ਖਿਆਲ ਨਾਲ। ਅਹ ਹਾਂ, ਦੋ ਕੱਲ ਕੱਲ ਤੱਕ ਮੇਰੇ ਖਿਆਲ ਨਾਲ ਜੋ ਬਿਆਨ ਆਇਆ ਸੀ।
ਇਸ ਵਾਲੇ? ਇਹਦੇ ਬਾਰੇ ਮੈਨੂੰ ਆਈਡੀਆ ਨਹੀਂ ਹੈ, ਮੈਂ ਪਤਾ ਕਰਕੇ ਤੁਹਾਨੂੰ ਦੱਸ
ਮੈਮ, ਇਹਨਾਂ ਸਭ ਕੋਲ ਹਥਿਆਰ ਸੀ ਜਾਂ ਇਹਨਾਂ ਨੇ ਸਭ ਤੋਂ ਪਹਿਲਾਂ ਵਾਰ ਇਹਨਾਂ ਚੋਂ ਕਿਹਨੇ ਕੀਤਾ ਸੀ ਸਭ ਤੋਂ ਜ਼ਿਆਦਾ?
ਜੀ ਕਹਿੰਦੇ ਮੈਂ ਤਰੀਕੇ ਨਾਲ ਮਾਰਿਆ।
ਇਹ ਮੈਂ ਇਹ ਮੈਂ ਤੁਹਾਨੂੰ ਦੱਸਿਆ, ਇਹਦੀ ਹੁਣੀ ਸਾਰਿਆਂ ਦੀ ਗ੍ਰਿਫਤਾਰੀ ਹੋਈ ਹੈਗੀ ਹੈ। ਰਾਤੋਂ ਰਾਤ ਆਪਾਂ ਇਹਨਾਂ ਨੂੰ ਦਿੱਲੀ ਤੋਂ ਫੜ ਕੇ ਲਿਆਂਦਾ ਹੈਗਾ ਤੇ ਇਹਨਾਂ ਨੂੰ ਹੁਣ ਰਿਮਾਂਡ ਤੇ ਪੁੱਛਗਿੱਛ ਕਰਕੇ ਕਲੈਰਿਟੀ ਆਊਗੀ ਕਿ ਕਿਹਨੇ ਕਿਹੜਾ ਹਥਿਆਰ ਯੂਜ਼ ਕੀਤਾ ਹੈ ਤੇ ਉਹ ਹਥਿਆਰ ਰਿਕਵਰ ਕਰਵਾਏ ਜਾਣਗੇ।
मैम, ये चारों जो हैं, इंक्लूडिंग जुवेनाइल, इनकी फैमिली कुमड़ा में रहती थी।
ਹੂੰ ਹੂੰ
जब ये भागे, फैमिली को ट्रेस किया या फैमिली भी भागे? क्योंकि कुछ न्यूज़ ऐसी थी कि शायद फैमिली भी ताला
ਕੁਝ
ਫੈਮਿਲੀ ਵੀ
लगा के भागे।
ਕੁਝ ਕੁਝ ਜਨੋਂ ਕੀ ਫੈਮਿਲੀ ਵੀ ਭਾਗ ਗਈ ਸੀਗੀ। ਫਿਰ ਅਸੀਂ ਉਹਨਾਂ ਨੂੰ ਵੀ ਟਰੇਸ ਕੀਤਾ, ਉਹਨਾਂ ਨੂੰ ਵੀ ਜਿਹੜਾ ਹੈਗਾ ਕੁਐਸਚਨਿੰਗ ਕੀਤੀ ਗਈ ਹੈ, ਸਸਟੇਨਡ ਕੁਐਸਚਨਿੰਗ ਉਹਨਾਂ ਦੀ ਵੀ ਹੋਈ ਹੈਗੀ ਹੈ। ਇਹਨਾਂ ਦੇ ਜਿਹੜੇ ਨੋਨ ਹੈਗੇ ਸੀ, ਇਹਨਾਂ ਦੇ ਦੋਸਤ ਹੈਗੇ, ਯਾਰ ਦੋਸਤ, ਮਿੱਤਰ, ਰਿਸ਼ਤੇਦਾਰ, ਉਹਨਾਂ ਨੂੰ ਸਾਰਿਆਂ ਨੂੰ ਵੀ ਟਰੇਸ ਕਰਕੇ ਉਹਨਾਂ ਦੀ ਵੀ ਕੁਐਸਚਨਿੰਗ ਕਰਕੇ ਇਹਨਾਂ ਦੇ ਵੇਅਰ ਅਬਾਊਟਸ ਬਾਰੇ ਪਤਾ ਲਗਾਇਆ ਗਿਆ ਹੈ। So technical and human intelligence, ਇਹਨਾਂ ਦੋਨੋਂ ਮੈਟਰਸ ਦੇ ਉੱਤੇ ਕੰਮ ਹੋਇਆ ਹੈਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਟਰੇਸ ਕੀਤਾ ਗਿਆ ਹੈ।
ਹੁਣ ਪਰਿਵਾਰ ਮੰਨ ਗਿਆ?
ਮੈਂ ਸਾਰੀ ਘਟਨਾ ਤੋਂ ਬਾਅਦ
ਅਸਲ ਦੇ ਵਿੱਚ ਪਰਿਵਾਰ ਕਹਿੰਦਾ ਵੀ ਅਸੀਂ ਸੰਸਕਾਰ ਕਰਦੇ ਹਾਂ, ਕਿਉਂਕਿ ਕਾਫੀ ਹੰਗਾਮਾ ਹੋ ਰਿਹਾ ਸੀ। ਪਿੰਡ ਵਾਸੀ ਕਹਿੰਦੇ ਅਸੀਂ ਸੰਸਕਾਰ ਨਹੀਂ ਕਰਨ ਦੇਣਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਜਦਕਿ ਪਰਿਵਾਰ ਮੰਨ ਗਿਆ ਸੀ ਪਹਿਲਾਂ ਵੀ। ਹੁਣ ਕੀ ਸਹਿਮਤੀ ਬਣੀ ਹੈ ਉੱਥੇ ਪੁਲਿਸ ਦੀ ਪਰਿਵਾਰ ਦੇ ਨਾਲ ਔਰ ਪਿੰਡ ਵਾਸੀਆਂ ਦੇ ਨਾਲ?
ਮੈਂ ਤੁਹਾਨੂੰ ਉਹੀ ਦੱਸਿਆ, ਹੁਣ ਸਾਡੇ ਐਸਪੀ, ਡੀਐਸਪੀ ਤੇ ਐਸਡੀਐਮ ਸਾਹਿਬ ਤਿੰਨੋਂ ਜਿਹੜਾ ਹੈਗਾ ਪਰਿਵਾਰ ਵਾਲਿਆਂ ਨਾਲ ਸਾਂਝੀ ਕਰ ਰਹੇ। ਜਿਹੜੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹੀ ਉਹਨਾਂ ਨੂੰ ਦੱਸਿਆ ਜਾ ਰਿਹਾ ਹੈਗਾ। ਇਨਵੈਸਟੀਗੇਸ਼ਨ ਦੇ ਵਿੱਚ ਹੁਣ ਤੱਕ ਜਿਹੜੀ ਪ੍ਰੋਗਰੈਸ ਹੋਈ ਹੈ ਤੇ ਅੱਗੇ ਸਾਡਾ ਇਨਵੈਸਟੀਗੇਸ਼ਨ ਦਾ ਜਿਹੜਾ ਪਲਾਨ ਹੈਗਾ, ਉਹ ਵੀ ਉਹਨਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ।
ਕਿਉਂਕਿ ਉੱਥੇ
ਮੈਂ ਸਾਰੀ ਘਟਨਾ ਤੋਂ ਬਾਅਦ ਜਿਹੜਾ ਕਿ ਪੂਰਾ ਮਾਹੌਲ ਜਿਹੜਾ ਕਿ ਹੈਗਾ ਉੱਥੇ ਪੂਰਾ ਪਿ- ਪਿੰਡ ਦੇ ਵਿੱਚ ਗਰਮਾਇਆ ਹੋਇਆ। ਕੱਲ ਰਾਤੀ ਵੀ ਕੁਝ ਪ੍ਰਵਾਸੀਆਂ ਦੇ ਜਾਂ ਕੁ- ਦੂਸਰੇ ਰਿਲੀਜੀਅਸ ਦੇ ਜਿਹੜੇ ਬੰਦੇ ਨੇ, ਉਹਨਾਂ ਘਰ ਦੇ ਬਾਹਰ ਤਲਵਾਰਾਂ ਲੈ ਕੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅਹ, ਵਾਰਦਾਤ ਕੀਤੀ ਗਈ, ਮਤਲਬ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੌਕੇ ਤੇ ਐਸਪੀ ਸਾਹਿਬ ਪਹੁੰਚੇ ਸੀ, ਬਲ ਡੀਐਸਪੀ ਸਾਹਿਬ ਵੀ ਪਹੁੰਚੇ ਸੀ, ਤੇ ਹੁਣ ਅੱਗੇ ਇਹੋ ਜਿਹਾ ਮਾਹੌਲ, ਮਤਲਬ ਮਾਹੌਲ ਪੂਰਾ ਗਰਮਾਇਆ, ਉਸ ਨੂੰ ਲੈ ਕੇ ਆਪਣੇ ਕਿਸ ਤਰੀਕੇ ਨਾਲ ਐਕਸ਼ਨ?
ਨਹੀਂ, ਮਾਹੌਲ ਗਰਮਾਉਣ ਦੀ ਲੋੜ ਹੀ ਨਹੀਂ ਹੈਗੀ ਹੈ, because again and again ਮੈਂ ਤੁਹਾਨੂੰ ਇਹੀ ਦੱਸ ਰਹੀ ਹੈਗੀ ਹੈ ਕਿ ਇਹਦੇ ਵਿੱਚ ਕੋਈ ਇਹ ਪ੍ਰਵਾਸੀ ਵਰਸਸ ਪੰਜਾਬੀ ਵਾਲਾ ਇਸ਼ੂ ਹੈ ਹੀ ਨਹੀਂ।
ਮਤਲਬ ਉੱਥੇ ਮੌਕੇ ਚੱਲ ਰਿਹਾ ਜੀ।
ਇਹ ਜਿਹੜੀ ਜੇ ਤੁਸੀਂ ਐਫ ਆਈ ਆਰ ਵੀ ਪੜੋਗੇ, ਜਿਨ੍ਹਾਂ ਜਿਹੜੇ ਕੰਪਲੇਨੈਂਟ ਹੈਗੇ ਉਹਨਾਂ ਨੇ ਆਪ ਵੀ ਇਹੀ ਚੀਜ਼ ਲਿਖਾਈ ਹੈ ਤੇ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਉਹ ਵੀ ਜਿਹੜੀ ਮੁੱਢਲੀ ਪੁੱਛਗਿੱਛ ਅਕਿਊਜ਼ ਪਰਸਨਸ ਤੋਂ ਹੋਈ ਹੈ, ਉਹਦੇ ਵਿੱਚ ਵੀ ਇਹੀ ਗੱਲ ਸਾਹਮਣੇ ਆਈ ਹੈ ਕਿ ਇਹ ਲੜਾਈ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਆਈ ਹੈਗੀ ਹੈ।